ਭਗਵੰਤ ਮਾਨ ਦੇ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਟੱਕਰ ਦੇਣ ਦੇ ਲਈ ਬੀਬੀ ਬਾਦਲ, ਜਿਹੜੇ ਕਿ ਬਠਿੰਡੇ ਦੇ ਵਿੱਚੋਂ ਚੋਣ ਲੜ ਰਹੇ ਨੇ, ਪੂਰੀ ਟੱਕਰ ਦਿੱਤੀ ਜਾ ਰਹੀ ਹੈ ਤੇ ਉੱਥੇ ਹੀ ਬਾਕੀ ਉਮੀਦਵਾਰਾਂ ਨੂੰ ਲੈ ਕੇ ਵੀ ਸਿਆਸੀ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਬਠਿੰਡਾ ਅਕਾਲੀਆਂ ਦਾ ਗੜ੍ਹ ਮੰਨਿਆ ਜਾਂਦਾ ਹੈ ਤੇ ਉੱਥੇ ਬੀਬੀ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਅੱਜ ਠਾਠਾ ਮਾਰਦਾ ਇਕੱਠ ਇਕੱਠਾ ਕੀਤਾ ਗਿਆ। ਉੱਥੇ ਹੀ ਜਿਹੜੀ ਹੈ ਕਿ ਕਾਫੀ ਲੰਮੀ ਗਿਣਤੀ ਦੇ ਵਿੱਚ ਬੀਬੀਆਂ ਆਈਆਂ ਤੇ ਜਿਸ ਦੇ ਦੌਰਾਨ ਅਕਾਲੀ ਦਲ ਨੂੰ ਲੈ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਤੇ ਦੱਸ ਦਈਏ ਕਿ ਬਠਿੰਡਾ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਸਿਆਸੀ ਅਖਾੜੇ ਨੂੰ ਲੈ ਕੇ ਪੂਰੀ ਟੱਕਰ ਦਿੱਤੀ ਜਾ ਰਹੀ ਹੈ ਤੇ ਜਿਸ ਤੋਂ ਲੈ ਕੇ ਉਹਨਾਂ ਨੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ ਹੈ। ਲੋਕਾਂ ਨੂੰ ਜਿਹੜਾ ਕਿ ਝੂਠਾ ਵਾਅਦਾ ਕੀਤਾ ਗਿਆ ਤੇ ਬੀਬੀਆਂ ਦੇ ਨਾਲ ਕੁਝ ਵਾਅਦੇ ਕੀਤੇ ਗਏ ਸੀ ਕਿ ਅਸੀਂ ਹਜ਼ਾਰ ਰੁਪਇਆ ਦੇਵਾਂਗੇ, ਪਰੰਤੂ ਉਹ ਵਾਅਦੇ ਕਿੱਥੇ ਨੇ? ਤੇ ਜਿਸ ਦੇ ਦੌਰਾਨ ਪੂਰੀ ਟੱਕਰ ਦੇਣ ਦੇ ਲਈ ਲਗਾਤਾਰ ਇੱਕ ਦੂਜੇ ਦਾ ਵਿਰੋਧ ਵੀ ਕੀਤਾ ਜਾ ਰਿਹਾ, ਪਲਟਵਾਰ ਕੀਤਾ ਜਾ ਰਿਹਾ, ਤਿੱਖੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਬੀਬੀ ਹਰਸਿਮਰਤ ਕੌਰ ਬਾਦਲ ਦਾ ਹੋਰ ਕੀ ਕਹਿਣਾ।
ਮੇਰੀ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਜਿਹੜੀ ਆ ਜਿਹੜੀ ਕੰਪਨੀ ਟੈਂਡਰ ਜਿਹਨੂੰ ਮਿਲਿਆ ਹੈ, ਉਹ ਕੰਪਨੀ ਵੇਰਕਾ ਵਿੱਚ ਤੇ ਹਿਮਫੈਡ ਵਿੱਚ ਬਲੈਕ ਲਿਸਟਡ ਹੈ। ਆਹ ਨਿਊਜ਼ ਪਈ ਆ ਉਹਨਾਂ ਦੀ, ਆਹ ਸਾਰੀ ਨਿਊਜ਼ਾਂ ਪਈਆਂ। ਉਹ ਮਠਿਆਈਆਂ ਵਿੱਚ ਫੰਗਸ ਮਿਲੀ ਸੀਗੀ, ਉਹਨਾਂ ਨੇ ਉਹਨੂੰ ਬਲੈਕ ਲਿਸਟ ਕਰਤਾ। ਉਹ ਕੰਪਨੀ ਟੈਂਡਰ ਲੈ ਨਹੀਂ ਸਕਦੀ ਸੀ। ਭਗਵੰਤ ਮਾਨ ਨੇ ਕਰੋੜਾਂ ਰੁਪਈਆ ਲੈ ਕੇ ਉਹ ਟੈਂਡਰ ਉਹਨਾਂ ਨੂੰ ਕੰਪਨੀ ਨੂੰ ਰੂਲ ਨੂੰ ਪਿੱਛੇ ਛੱਡ ਕੇ ਟੈਂਡਰ ਦਿੱਤਾ। ਜੇ ਇਹਦੀ ਜਾਂਚ ਹੁੰਦੀ ਹੈ, ਅਸੀਂ ਮਾਰਕਫੈੱਡ ਨਾਲ ਗੱਲ ਕੀਤੀ, ਉਹ ਕਹਿੰਦੇ ਸਾਨੂੰ ਇਸ ਕੰਪਨੀ ਨੇ ਅੰਡਰਟੇਕਿੰਗ ਦਿੱਤੀ ਹੈ ਵੀ ਅਸੀਂ ਡਿਫਾਲਟ ਨਹੀਂ ਗਏ। ਜੇ ਬੰਦਾ ਇੱਕ ਪੰਜ ਕਤਲ ਕਰਕੇ ਲਿਖ ਕੇ ਦੋ ਮੈਂ ਕਤਲ ਨਹੀਂ ਕੀਤਾ, ਤਾਂ ਮਤਲਬ ਕਤਲ ਨਹੀਂ ਕੀਤਾ ਉਹਨੇ। ਉਹ ਮਾਰਕਫੈੱਡ ਕਹਿੰਦੀ ਜੇ ਕੰਪਨੀ ਡਿਫਾਲਟਰ ਹੋਏਗੀ ਹੈ, ਅਸੀਂ ਟੈਂਡਰ ਬਲੈਕਲਿਸਟ ਕਰ ਦਾਂਗੇ। ਪਰ ਇਹ ਕੰਪਨੀ ਬਲੈਕਲਿਸਟ ਹੈ, ਵੇਰਕਾ ਨੇ ਐਨਓਸੀ ਨਹੀਂ ਮੰਗਿਆ, ਬਿਨਾਂ ਐਨਓਸੀ ਟੈਂਡਰ ਦੇ ਨਹੀਂ ਸਕਦਾ, ਉੱਥੇ ਕੰਡੀਸ਼ਨ ਲਿਖੀ ਹੋਈ ਹੈ। ਇਹ ਪੈਸੇ ਖਾਦੇ, ਆਈਸੀ ਆਈਸੀਡੀਐਸ ਦਾ ਟੈਂਡਰ ਹੈ, ਕਰੋੜਾਂ ਰੁਪਏ ਜਿਹਨੇ ਆਂਗਣਵਾੜੀ 'ਚ ਜਾ ਰਿਹਾ, ਰਾਸ਼ਨ ਜਾ ਰਿਹਾ, ਜਿੰਨੀ ਖਿਚੜੀ ਆ ਰਹੀ ਹੈ, ਕੰਪਨੀ ਡਿਫਾਲਟਰ ਹੈ। ਇਹਦੇ ਸਬੂਤ ਮੇਰੇ ਕੋਲ ਹੈਗੇ ਸਾਰੇ।
ਬੇਈਮਾਨ ਆਪ ਸਰਕਾਰ ਮੁਰਦਾਬਾਦ। ਸਰਕਾਰ ਮੁਰਦਾਬਾਦ। ਨਰੇਗਾ ਦੇ ਪੈਸੇ ਰੋਕਣ ਵਾਲੀ ਸਰਕਾਰ ਮੁਰਦਾਬਾਦ। ਹਜ਼ਾਰ ਰੁਪਏ ਦੇ ਲਾਰੇ ਲਾ ਕੇ ਸਰਕਾਰ ਬਣਾਉਣ ਵਾਲੀ ਆਪ ਮੁਰਦਾਬਾਦ। ਬੇਈਮਾਨ ਮੁੱਖ ਮੰਤਰੀ ਬੇਈਮਾਨ ਮੁਰਦਾਬਾਦ। ਕੱਟੜ ਭ੍ਰਿਸ਼ਟ ਬੇਈਮਾਨ ਕੇਜਰੀਵਾਲ ਮੁਰਦਾਬਾਦ। ਆਪ ਸਰਕਾਰ ਮੁਰਦਾਬਾਦ।
ਆ ਗਈ ਚਾਰ ਤਰੀਕ, ਉੜ ਗਿਆ ਆਪ, ਉੜ ਗਿਆ, ਉੜ ਗਿਆ। ਬੀਬੀਆਂ ਨੇ ਕੱਲੇ ਹੀ ਉਡਾਤਾ ਆਪ।
ਤਖਤ ਬਦਲ ਦਿਓ, ਤਾਜ ਬਦਲ ਦਿਓ। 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 ਮੋਹਰ ਕਿੱਥੇ ਲਾਉਣੀ ਹੈ? ਮੋਹਰ ਕਿੱਥੇ ਲਾਉਣੀ ਹੈ? ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਇਸਤਰੀ ਅਕਾਲੀ ਦਲ ਜ਼ਿੰਦਾਬਾਦ। ਇਸਤਰੀ ਅਕਾਲੀ ਦਲ ਜ਼ਿੰਦਾਬਾਦ। ਆਪ ਬੀਬੀਆਂ ਦੀ ਫੌਜ ਜ਼ਿੰਦਾਬਾਦ। ਤੁਹਾਡੀ ਮਿਹਨਤ ਜ਼ਿੰਦਾਬਾਦ। ਤੁਹਾਡਾ ਜਜ਼ਬਾ ਜ਼ਿੰਦਾਬਾਦ। ਆ ਗਈ ਬਈ, ਆ ਗਈ ਤਕੜੀ ਤਕੜੀ ਵਾਲੀ ਬੀਬੀਆਂ ਛਾ ਗਈ। ਤਕੜੀ ਵਾਲੀ ਫੌਜ ਬੀਬੀਆਂ ਦੀ ਛਾ ਗਈ। ਵਾਹ ਬਈ, ਬਹੁਤ ਬਹੁਤ ਧੰਨਵਾਦ, ਬਹੁਤ।
ਜਿੱਤੂਗਾ। ਹਰਸਿਮਰਤ ਸਾਡੀ ਜਿੱਤੂਗੀ ਬਈ ਜਿੱਤੂਗੀ।
ਇਹ ਹਰਸਿਮਰਤ
ਜਿੰਦਾਬਾਦ।
ਇਹ ਜਿੱਤ ਹਰਸਿਮਰਤ ਦੀ ਨਹੀਂ ਹੈ, ਮੇਰੀ ਭੈਣਾਂ ਦੀ ਜਿੱਤ ਹੈ, ਮੇਰੀ ਨਹੀਂ, ਤੁਹਾਡੀ ਇਹ ਫੌਜ ਦੀ।